ਅਸੀਂ ਇਸ ਟਾਈਮ ਵੈਸੇ ਤਾਂ ਸਵੇਰ ਤੋਂ ਲੈ ਕੇ ਹੀ ਸ਼ੰਭੂ ਰੇਲਵੇ ਸਟੇਸ਼ਨ ਦੇ ਰੇਲਵੇ 트랙 ਤੇ ਬੈਠੇ ਹੋਏ ਹਾਂ ਹੁਣ ਤਕਰੀਬਨ ਰਾਤ ਦੇ 7:50-55 ਹੋ ਚੁੱਕੇ ਨੇ ਤੇ ਤਿੰਨ ਨੌਜਵਾਨ ਜਿਹੜੇ ਹਰਿਆਣੇ ਦੇ ਨੇ ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਪਿਛਲੇ ਕਾਫੀ ਦਿਨਾਂ ਤੋਂ ਉੱਚ ਅਧਿਕਾਰੀਆਂ ਦੇ ਨਾਲ ਜਿਹੜੀ ਵਿਚਾਰ ਚਰਚਾ ਹੋ ਰਹੀ ਸੀ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਸਮਾਂ ਲਿਆ ਸੀ ਪਹਿਲਾ ਆਪਣੀ 9 ਦੀ ਕਾਲ ਸੀ ਉੱਚ ਅਧਿਕਾਰੀਆਂ ਨੇ ਸਮਾਂ ਲਿਆ ਉਸ ਤੋਂ ਬਾਅਦ ਫਿਰ 10 ਦੀ ਕਾਲ ਦਿੱਤੀ ਫਿਰ ਕਹਿ ਬ 16 ਤੱਕ ਤੁਸੀਂ ਰੁਕ ਜੋ ਅਸੀਂ ਤੁਹਾਡੇ ਜਿਹੜੇ ਤਿੰਨੇ ਆਪ ਨੂੰ ਰਿਆ ਕਰਦੇ ਜੇ ਪਰ ਨਹੀਂ ਕੀਤਾ ਅੱਜ ਫਿਰ ਮਜਬੂਰ ਨਾ ਇੱਥੇ ਬੈਠਣਾ ਪਿਆ ਇੱਕ ਤੀਜਾ ਮੋਰਚਾ ਸ਼ੰਭੂ ਰੇਲਵੇ ਟ੍ਰੈਕ ਦੇ ਉੱਪਰ ਜਿਹੜਾ ਲੱਤ ਚੁੱਕਾ ਹੈਗਾ ਔਰ ਜਿੰਨਾ ਚਿਰ ਸਾਡੇ ਤਿੰਨੋਂ ਨੌਜਵਾਨ ਕਿਸਾਨ ਵਿਹਾੜੀ ਕੀਤੇ ਜਾਂਦੇ ਉਹਨਾਂ ਸਮਾਂ ਇਹ ਮੋਰਚਾ ਇਸੇ ਤਰ੍ਹਾਂ ਜਾਰੀ ਰਹੇਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਇਸ ਟਾਈਮ ਵੈਸੇ ਤਾਂ ਸਵੇਰ ਤੋਂ ਲੈ ਕੇ ਹੀ ਸ਼ੰਭੂ ਰੇਲਵੇ ਸਟੇਸ਼ਨ ਦੇ ਰੇਲਵੇ 트랙 ਤੇ ਬੈਠੇ ਹੋਏ ਆ ਹੁਣ ਤਕਰੀਬਨ ਰਾਤ ਦੇ 7:50 55 ਹੋ ਚੁੱਕੇ ਨੇ ਤੇ ਤਿੰਨ ਨੌਜਵਾਨ ਜਿਹੜੇ ਹਰਿਆਣੇ ਦੇ ਨੇ ਉਹਨਾਂ ਨੂੰ ਰਿਆ ਕਰਉਣ ਵਾਸਤੇ ਪਿਛਲੇ ਕਾਫੀ ਦਿਨਾਂ ਤੋਂ ਕੁਝ ਅਧਿਕਾਰੀਆਂ ਦੇ ਨਾਲ ਜਿਹੜੀ ਵਿਚਾਰ ਚਰਚਾ ਹੋ ਰਹੀ ਸੀ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਸਮਾਂ ਲਿਆ ਸੀ ਪਹਿਲਾਂ ਆਪਣੀ 9 ਦੀ ਕਾਲ ਸੀ ਕੁਝ ਅਧਿਕਾਰੀਆਂ ਨੇ ਸਮਾਂ ਲਿਆ ਉਸ ਤੋਂ ਬਾਅਦ ਫਿਰ 10 ਦੀ ਕਾਲ ਦਿੱਤੀ ਫਿਰ ਕਹਿੰਦਾ 16 ਤੱਕ ਤੁਸੀਂ ਰੁਕ ਜੋ ਅਸੀਂ ਤੁਹਾਡੇ ਜਿਹੜੇ ਤਿੰਨੇ ਆਪ ਨੂੰ ਰਿਆ ਕਰ ਦਾਂਗੇ ਪਰ ਨਹੀਂ ਕੀਤਾ ਅੱਜ ਫਿਰ ਮਜਬੂਰ ਨਾ ਇੱਥੇ ਬੈਠਣਾ ਪਿਆ ਔਰ ਤੁਸੀਂ ਦੇਖੋ ਤੋਂ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਚਾਰੇ ਪਾਸੇ ਸੰਗ ਜਿਹੜੀ ਹੈਗੀ ਆ ਉਹ ਘੁਮਾ ਕੇ ਦਿਖਾ ਦੇ ਵੀ ਬਹੁਤ ਸਾਰੀ ਸੰਗਤਾਂ ਉਹ ਇਸ ਟ੍ਰੈਮ ਰੇਲਵੇ ਟਰੈਕ ਦੇ ਉੱਪਰ ਆਪਕੋ ਆਪਣੇ ਬਿਸਤਰੇ ਲਾ ਕੇ ਤੇ ਗੱਦੇ ਵਿਛਾ ਕੇ ਤੇ ਜਿਹੜਾ ਆਰਾਮ ਕਰਨ ਦਾ ਜਿਹੜਾ ਹੈ ਉਹ ਬਿਸਤਰੇ ਜਿਹੜੇ ਲੱਗ ਚੁੱਕੇ ਨੇ ਔਰ ਇਥੋਂ ਦਾ ਕੋ ਸੇਵਾਦਾਰ ਨੇ ਉਹ ਤੋਂ ਮਾਸ ਦਾ ਪ੍ਰਬੰਧ ਕੀਤਾ ਮੱਛਰ ਵਾਸਤੇ ਔਰ ਇਹ ਮੋਰਚਾ ਜਿਸ ਤਰ੍ਹਾਂ ਸ਼ੰਭੂ ਤੇ ਖਨੋਰੀ ਬਾਰਡਰ ਤੇ ਚੱਲ ਰਿਹਾ ਉਸੇ ਤਰੀਕੇ ਦੇ ਨਾਲ ਇੱਕ ਤੀਜਾ ਮੋਰਚਾ ਸ਼ੰਭੂ ਰੇਲਵੇ ਟਰੈਕ ਦੇ ਉੱਪਰ ਜਿਹੜਾ ਲੱਗ ਚੁੱਕਾ ਹੈਗਾ ਔਰ ਕਿੰਨਾ ਚਿਰ ਸਾਡੇ ਤਿੰਨੋਂ ਨੌਜਵਾਨ ਕਿਸਾਨ ਵਿਹਾੜੀ ਕੀਤੇ ਜਾਂਦੇ ਉਹਨਾਂ ਸਮਾਂ ਇਹ ਮੋਰਚਾ ਇਸੇ ਤਰ੍ਹਾਂ ਚੱਲ ਰਿਹਾ ਰਹੇਗਾ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹੋਏ ਕਹਿੰਦੇ ਹਾਂ ਕਿ ਸਾਡੇ ਨੌਜਵਾਨ ਛੱਡੋ ਅਸੀਂ ਟਰੈਕ ਛੱਡਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਮੈਂ ਸਰਵਣ ਸਿੰਘ ਪੰਦੇੜ ਕਿਸਾਨ ਮਿਹਨਤੂਰ ਸਿੰਘ ਦੀ ਕਮੇਟੀ ਪੰਜਾਬ ਸੇ ਜੋ ਸ਼ੰਭੂ ਪਰ ਦੋਨੋਂ ਫੋਰਮੋਂ ਨੇ मोर्चा आज साढ़े बारह बजे रेल ट्रैक जाम हुआ है वो अभी तक कंटिन्यूटी है और आगे भी वो चलता रहेगा एक राउंड की बात डीआईजी पटियाला रेंज एसएसपी पटियाला से हुई जिसमें सहमति नहीं बन सकी उसके बाद कोई बातचीत नहीं हुई और जो हमने किसानों की रिहाई का मुद्दा रखा है ये बहुत बड़ा मुद्दा नहीं है आसानी से किसानों को रिहा किया जा सकता है लेकिन हरियाणा और केंद्र हंकारी सरकार है वो हरियाणा को उठने नहीं देना चाहती हरियाणा इसे जबर करना चाहते हैं और नौजवानों को इस लहर में शामिल होने के लिए रोक रहे हैं अनिश खटकर जी उनतीस दिन हो गए मरन वर्त पर बैठे हुए हैं उनका किसी समय नुकसान हो सकता है दूसरा जो बॉर्डरों के ऊपर प्रबंधक करने हैं उनके मांग को लेकर है और मोर्चा जारी रखेंगे हम नहीं चाहते थे कि रेल ट्रैक जाम हो क्योंकि केंद्र ने पहले ही मेन हाईवे खुद जाम कर रखे हैं जिससे पंजाब की हरियाणा की अर्थव्यवस्था पर बहुत बुरे प्रभाव पड़ रहे हैं लेकिन केंद्र हमें यह करने के लिए आ, मजबूर कर रहा है धन्यवाद असी इस टाइम वैसे तो सवेर तो लेके ही शंभू रेलवे स्टेशन पे रेलवे ट्रैक पे बैठे हुए हैं हुन तकरीबन रात जे 7 50 52 ਹੋ ਚੁੱਕੇ ਨੇ ਤੇ ਤਿੰਨ ਨੌਜਵਾਨ ਜਿਹੜੇ ਹਰਿਆਣੇ ਦੇ ਨੇ ਉਹਨਾਂ ਨੂੰ ਰਿਹਾ ਕਰਉਣ ਵਾਸਤੇ ਪਿਛਲੇ ਕਾਫੀ ਦਿਨਾਂ ਤੋਂ ਉੱਚ ਅਧਿਕਾਰੀਆਂ ਦੇ ਨਾਲ ਜਿਹੜੀ ਵਿਚਾਰ ਚਰਚਾ ਹੋ ਰਹੀ ਸੀ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਸਮਾਂ ਲਿਆ ਸੀ ਪਹਿਲਾਂ ਆਪਣੀ 9 ਦੀ ਕਾਲ ਸੀ ਉੱਚ ਅਧਿਕਾਰੀਆਂ ਨਾਲ ਸਮਾਂ ਲਿਆ ਉਸ ਤੋਂ ਬਾਅਦ ਫਿਰ 10 ਦੀ ਕਾਲ ਦਿੱਤੀ ਫਿਰ ਕਹਿੰਦੇ 16 ਤੱਕ ਤੁਸੀਂ ਰੁਕ ਜੋ ਅਸੀਂ ਤੁਹਾਡੇ ਜਿਹੜੇ ਜਿੰਨੇ ਆਪਣੀ ਯਾਤਰਾ ਜੇ ਪਰ ਨਹੀਂ ਕੀਤੀ ਅੱਜ ਫਿਰ ਮਜਬੂਰ ਨਾ ਇੱਥੇ ਬੈਠਣਾ ਪਿਆ ਇਹ ਇੱਕ ਤੀਜਾ ਮੋਰਚਾ ਸ਼ੰਭੂ ਰੇਲਵੇ ਟ੍ਰੈਕ ਦੇ ਉੱਪਰ ਜਿਹੜਾ ਲੱਤ ਚੁੱਕਾ ਹੈਗਾ ਔਰ ਜਿੰਨਾ ਚਿਰ ਸਾਡੇ ਤਿੰਨੋਂ ਨੌਜਵਾਨ ਕਿਸਾਨ ਵਿਹਾਰੀ ਕੀਤੇ ਜਾਂਦੇ ਉਹਨਾਂ ਸਮਾਂ ਇਹ ਮੋਰਚਾ ਇਸੇ ਤਰ੍ਹਾਂ ਚੱਲੀ ਰਹੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਇਸ ਟਾਈਮ ਵੈਸੇ ਤਾਂ ਸਵੇਰ ਤੋਂ ਲੈ ਕੇ ਹੀ ਕੰਬੂ ਰੇਲਵੇ ਸਟੇਸ਼ਨ ਤੇ ਰੇਲਵੇ ਟਰੈਕ ਤੇ ਬੈਠੇ ਹੋਏ ਆ ਹੁਣ ਤਕਰੀਬਨ ਰਾਤ ਦੇ 7:55 ਹੋ ਚੁੱਕੇ ਨੇ ਤੇ ਤਿੰਨ ਨੌਜਵਾਨ ਜਿਹੜੇ ਹਰਿਆਣੇ ਦੇ ਨੇ ਉਹਨਾਂ ਨੂੰ ਰਿਹਾ ਕਰਉਣ ਵਾਸਤੇ ਪਿਛਲੇ ਕਾਫੀ ਦਿਨਾਂ ਤੋਂ ਉੱਚ ਅਧਿਕਾਰੀਆਂ ਦੇ ਨਾਲ ਜਿਹੜੀ ਵਿਚਾਰ ਚਰਚਾ ਹੋ ਰਹੀ ਸੀ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਸਮਾਂ ਲਿਆ ਸੀ ਪਹਿਲਾਂ ਆਪਣੀ ਨੌ ਵੀ ਕਾਲ ਸੀ ਉੱਚ ਅਧਿਕਾਰੀਆਂ ਨੂੰ ਸਮਾਂ ਲਿਆ ਉਸ ਤੋਂ ਬਾਅਦ ਫਿਰ 10 ਦੀ ਕਾਲ ਦਿੱਤੀ ਫਿਰ ਕਹਿ ਦਿੱਤ 16 ਤੱਕ ਤੁਸੀਂ ਰੁਕਜੋ ਅਸੀਂ ਤੁਹਾਡੇ ਜਿਹੜੇ ਤਿੰਨੇ ਆਪ ਨੂੰ ਰਿਆ ਕਰਦੇ ਜੇ ਪਰ ਨਹੀਂ ਕੀਤਾ ਅੱਜ ਫਿਰ ਮਜਬੂਰ ਨਾ ਇੱਥੇ ਬੈਠਣਾ ਪਿਆ ਔਰ ਤੁਸੀਂ ਦੇਖੋ ਤੋਂ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਚਾਰੇ ਪਾਸੇ ਸੰਗ ਜਿਹੜੀ ਹੈਗੀ ਆ ਉਹ ਘੁਮਾ ਕੇ ਦਿਖਾ ਦੇ ਵੀ ਜਿਹੜੀ ਸਾਰੀ ਸੰਗਤ ਆ ਉਹ ਇਸ ਟਾਈਮ ਰੇਲਵੇ ਟਰੈਕ ਦੇ ਉੱਪਰ ਆਪੋ ਆਪਣੇ ਬਿਸਤਰੇ ਲਾ ਕੇ ਤੇ ਗੱਦੇ ਵਿਛਾ ਕੇ ਜਿਹੜਾ ਆਰਾਮ ਕਰਨ ਦਾ ਜਿਹੜਾ ਹੈ ਉਹ ਬਿਸਤਰ ਜਿਹੜੇ ਲੱਗ ਚੁੱਕੇ ਨੇ ਔਰ ਇਥੋਂ ਦਾ ਕੋ ਸੇਵਾਦਾਰ ਨੇ ਉਹ ਤੋਂ ਮਾਸ ਦਾ ਪ੍ਰਬੰਧ ਕੀਤਾ ਮੱਛਰ ਵਾਸਤੇ ਔਰ ਇਹ ਮੋਰਚਾ ਜਿਸ ਤਰ੍ਹਾਂ ਸ਼ੰਭੂ ਤੇ ਖਨੋਰੀ ਬਾਰਡਰ ਤੇ ਚੱਲ ਰਿਹਾ ਉਸੇ ਤਰੀਕੇ ਦੇ ਨਾਲ ਇੱਕ ਤੀਜਾ ਮੋਰਚਾ ਸ਼ੰਭੂ ਰੇਲਵੇ ਟ੍ਰੈਕ ਦੇ ਉੱਪਰ ਜਿਹੜਾ ਲੱਗ ਚੁੱਕਾ ਹੈਗਾ ਔਰ ਜਿੰਨਾ ਚਿਰ ਸਾਡੇ ਤਿੰਨੋਂ ਨੌਜਵਾਨ ਕਿਸਾਨ ਵਿਹਾਰੀ ਕੀਤੇ ਜਾਂਦੇ ਉਨਾ ਸਮਾਂ ਇਹ ਮੋਰਚਾ ਇਸੇ ਤਰ੍ਹਾਂ ਚੱਲੀ ਰਹੇਗਾ ਅਸੀਂ ਸਰਕਾਰ ਨੂੰ ਚੁਟਾਵਰੀ ਦਿੰਦੇ ਹੋਏ ਕਹਿੰਦੇ ਆ ਕਿ ਸਾਡੇ ਨੌਜਵਾਨ ਛੱਡੋ ਅਸੀਂ ਟਰੈਕ ਛੱਡਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਮੈਂ ਸਰਬੰਤ ਸਿੰਘ ਪੰਦੇੜ ਕਿਸਾਨ ਮਿਹਨਤੂਰ ਸਿੰਘ ਦੀ ਕਮੇਟੀ ਪੰਜਾਬ ਸੇ ਜੋ ਸ਼ੰਭੂ ਪਰ ਦੋਨੋਂ ਫੋਰਮੋਂ ਨੇ ਮੋਰਚਾ ਅਜ 12:30 ਵਜੇ ਰੇਲ ਟਰੈਕ ਜਾਮ ਹੋਆ ਹੈ ਉਹ ਅਭੀ ਤੱਕ ਕੰਟੀਨਿਊਟੀ ਹੈ और आगे भी वो चलता रहेगा एक राउंड की बात डीआईजी पटियाला रेंज एसएसपी पटियाला से हुई जिसमें सहमति नहीं बन सकी उसके बाद कोई बातचीत नहीं हुई और जो हमने किसानों की रिहाई का मुद्दा रखा है ये बहुत बड़ा मुद्दा नहीं है आसानी से किसानों को रिहा किया जा सकता है लेकिन हरियाणा और केंद्र हंकारी सरकार है वो हरियाणा को उठने नहीं देना चाहती हरियाणा इसे जबर करना चाहते हैं और नौजवानों को इस लहर में शामिल होने के लिए रोक रहे हैं अनीश खटकर जी उनतीस दिन हो गए मरन वर्त पर बैठे हुए हैं उनका किसी समय नुकसान हो सकता है दूसरा जो बॉर्डरों के ऊपर प्रबंधक करने हैं उनके मांग को लेकर है और मोर्चा जारी रखेंगे हम नहीं चाहते थे भी रेल ट्रैक जाम हो क्योंकि केंद्र ने पहले ही मेन हाईवे खुद जाम कर रखे हैं जिससे पंजाब की हरियाणा की अर्थव्यवस्था पर बहुत बुरे प्रभाव पड़ रहे हैं लेकिन केंद्र हमें ये करने के लिए आ, मजबूर कर रहा है धन्यवाद